ਸਰ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਹੋਈ ਹੈ ਕੋਈ ਨਹੀਂ ਕੋਈ ਕੀ ਹੈ ਜਾਣਕਾਰੀ ਸਰ ਸੱਜਣੋ ਨੋਬਾੜੀ ਹਾਂ ਤੁਹਾਡਾ ਵਿਚਾਰ ਦੇਖੋ ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਆਰਗੇਨਾਈਜ਼ ਕ੍ਰਾਈਮ ਬਾਰੇ ਦੀ ਬਚਨ ਬੰਦਤਾ ਨੂੰ ਦਰਾਉਣਾ ਚਾਹੁੰਦਾ ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦਾ ਜਦੀ ਅੱਜ ਆਗਾਜ਼ ਹੋਇਆ ਸੀਗਾ ਉਸ ਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਇਸ ਦੀ ਬਟਾਲੇ ਤੋਂ ਸ਼ੁਰੂਆਤ ਕੀਤੀ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 28 ਇੱਕ ਨੂੰ ਮੰਦ ਭਾਗੀ ਇੱਕ ਘਟਨਾ ਹੋਈ ਸੀ ਜਜੇ ਵਿੱਚ ਡਾਕਟਰ ਰਣਦੀਪ 베ਦੀ ਜੀ ਦਾ 베ਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਅਣਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀ ਡੀ ਸੰਦੀਪ ਵਡੇਰਾ ਡੀਐਸਪੀ ਡੀ ਸੁਮੇਰ ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸਐਚਓ ਨੇ ਅਸ਼ੋਕ ਉਹਨਾਂ ਦੇ ਦੇ ਵਕਫ ਵਕ ਉਹਨਾਂ ਦੇ ਨਿਗਰਾਨੀ ਹੇਠ ਵਕਫ ਵਕ ਟੀਮਾਂ ਬਣਾਈਆਂ ਸੀਗੀਆਂ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ ਜਿਸ ਲਈ ਇਹ ਵਧਾਈ ਦੇ ਪਾਤਰ ਨੇ ਬਦਾਈ ਲਈ ਮੈਂ ਇਸ ਕਰਕੇ ਕਹਨਾ ਹੈ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ ਗਮਰਾਏ ਹੋਏ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਫੋਰਨ ਹੈਡਰਸ ਬੈਠੇ ਐ ਇਹਨਾਂ ਨੂੰ ਬਬਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਦੋ ਸਕੇ ਭਰਾਵਾਂ ਨੂੰ ਪ੍ਰਦੀਪ ਸੋਨੀ ਤੇ ਦਿਲਪਰੀ ਸੋਨੀ ਨੂੰ ਜਿਹੜੇ ਕਿ ਕੋਟਲੀ ਸੂਰਤ ਮਲਿਆ ਥਾਣੇ ਦੇ ਰਹਿਣ ਵਾਲੇ ਨੇ ਇੱਕ ਜਿਹੜਾ ਮੇਨ ਸ਼ੂਟਰ ਸੀਗਾ ਅ ਸੌਰਵ ਸੌਰੀ ਨਿਸ਼ਾਨ ਜਿਹੜਾ ਕਿ ਆ ਥਾਣਾ ਜਨਾਲਾ ਦਾ ਰਹਿਣ ਵਾਲਾ ਹੈ ਕੋਟਲੀ ਅੰਬਦਾ ਪਿੰਡ ਕੋਟਲੀ ਅੰਬਦਾ ਥਾਣਾ ਜਨਾਲਾ ਦਾ ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਫ ਉਹ ਵੀ ਕੋਟਲੀ ਅੰਬਦਾ ਹੈਗਾ ਤੇ ਥਾਣਾ ਜਨਾਲੇ ਦਾ ਰਹਿਣ ਵਾਲਾ ਹੈਗਾ ਅ ਅੰਮ੍ਰਿਤਸਰ ਦਿਹਾਤੀ ਦਾ ਉਹਨਾਂ ਨੂੰ ਗ੍ਰਫਤਾਰ ਕੀਤਾ ਸੀ ਅਜੇ ਇਹਨਾਂ ਨੂੰ ਦੋਨੋਂ ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਫਤਾਰ ਕੀਤਾ ਸੀਗਾ ਅ ਤਕਰੀਬਨ 1 ਵਜੇ ਦੇ ਕਰੀਬ ਤੇ ਉਸਨੇ ਜਦੋਂ ਜੜੀ ਮੁੱਢਲੀ ਪੁੱਛਗਿਸ਼ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ ਉਸਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਹੈ ਜਿਹੜਾ ਮਲਾਇਆ ਕੀਤਾ ਹਲੇ ਕਿਉਂਕਿ ਹਨੇਰਾ ਹੈਗਾ ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸਨੂੰ ਆ ਐਂਬੂਲੈਂਸ ਆਈ ਨੇਲਡੇ ਹਸਪੀਟਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ ਹੈ ਗੋਲੀ ਕਿਤਨੀ ਕੰਮ ਕਰਦਾ ਸੀ ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੁੰਦਾ ਇਹਨਾਂ ਦੀ ਜਿਹੜੇ ਵਜ੍ਹਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ ਕੋਈ ਜਿਸ ਤਰ੍ਹਾਂ ਕਹਿੰਦੇ ਫਰਾਤੀ ਦਾ ਜਿਹੜਾ ਕੋਈ ਮਸਲਾ ਸੀਗਾ ਤੁਨੋਂ ਸਾਰਿਆਂ ਨੂੰ ਪੱਲੀ ਪੰਤੂ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰੋਂ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ ਤੇ ਜਿਹੜੇ ਇਹ ਜਿਹੜੇ ਗੰਦੇ ਅੰਸਰ ਨੇ ਸਾਡੇ ਸੋਸਾਇਟੀ ਦੇ ਵਿੱਚ ਜਿਹੜੇ ਬਾਹਰ ਬੈਠੇ ਆਪ ਤਾਂ ਐਸ਼ ਕਰਦੇ ਪਏ ਨੇ ਸਾਡੇ ਨੌਜਵਾਨਾਂ ਨੂੰ ਪਟਕਾ ਕੇ ਉਹਨਾਂ ਤੋਂ ਜੁਰਮ ਦੀ ਦੁਨੀਆ ਚ ਉਹਨਾਂ ਨੂੰ ਧਕੇਲ ਰਹੇ ਨੇ ਉਸ ਚੱਕਰ ਦੇ ਵਿੱਚ ਜਿਹੜੇ ਸ਼੍ਰੀ ਰਣਦੀਪ ਸਿੰਘ ਹੋਰਾਂ ਦਾ ਬੀਤੀ ਹੋਰਾਂ ਦਾ ਕਤਲ ਹੋਇਆ ਸੀਗਾ ਸਰ ਕਿਸ ਜਗ੍ਹਾ ਤੇ ਗੋਲੀ ਲੱਗੀ ਹੈ ਔਰ ਲਾਤੀ ਵੇਨ ਜੀ ਕਿਸ ਤੇ ਗੰਗ ਜੜਾ ਹਾਂ ਉਹ ਚਾਰਲੀ ਭੇਜਿਆ ਹਸਪੀਟਲ ਚ ਉਹਦੇ ਦੇਖੋ ਸਾਡਾ ਅਸੀਂ ਪੰਜਾਬ ਪੁਲਿਸ ਲਾਫਲੀ ਤਰੀਕੇ ਨਾਲ ਦੇਖੋ ਜਿੰਨਾ ਮਰਜੀ ਪ੍ਰੋਵੋਕੇਸ਼ਨ ਹੋਵੇ ਜਿੰਨੀ ਮਰਜੀ ਸਾਡੇ ਕੋਲ ਹੋਵੇ ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨਿਮਮ ਯੂਜ਼ ਆਫ ਫੋਰਸ ਦਾ ਕਾਰਨ बिकॉज ਵੀ ਆਰ ਟ੍ਰੇਨਡ ਫੋਰਸ ਅਸੀਂ ਫਿਰ ਉਸ ਹਿਸਾਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆ ਲਤ ਕੋਲੇ ਲੱਗੀ ਹੈ ਕਿਉਂਕਿ ਮੇਰੇ ਮੈਂ ਮੇਰੇ ਆਨ ਤੋਂ ਪਹਿਲਾਂ ਉਹ ਸ਼ਿਫਟ ਕੇ ਤੇ ਲਤ ਕੋਲ ਲੱਗੀ ਨਹੀਂ ਕੋਲੇ ਤੇ ਉਹਦੇ ਕੋਲ ਲੱਗੀ ਹੈਗੀ ਤੇ ਉਸ ਕਰਕੇ ਉਹਨੂੰ ਅਪਚਾਰ ਲਈ ਉਥੇ ਹਸਪੀਟਲ ਭੇਜਿਆ ਗਿਆ ਲਾਕੇ ਬਿੰਦੀ ਬਹੁਤ ਘੱਟ ਹੁੰਦੀ ਆ ਔਰ ਬਹੁਤ ਸਾਰੇ ਕਹਿਆ ਜਾਂਦਾ ਕਿ ਨਫਰੀ ਘਟਾ ਇਸ ਨੂੰ ਵਧਾਇਆ ਕਿਉਂ ਨਹੀਂ ਜਾਂਦਾ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਬਟਾਲੇ ਆ ਰਿਹਾ ਹੈਗਾ ਕਾਫੀ ਐਸਓਜੀ ਦੀਆਂ ਨਾਕਾਬੰਦੀ ਹਾਈ ਟੈਕ ਦੇ ਉੱਤੇ ਨਾਕਾਬੰਦੀ ਜੜੀਆਂ ਫੂਡ ਪੈਟਰੋਲਿੰਗਸ ਕਾਫੀ ਮਤਲਬ ਹੈ ਕਿ ਕੋਈ ਨਫਰੀ ਘਾਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ 2 ਚੱਲ ਰਿਹਾ ਹੈ ਬਾਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ ਸਾਹਮਣੇ ਨਹੀਂ ਆਈ ਜੀ ਸਾਹਿਬ ਪਟਾਲਾ ਦੇ ਵਿੱਚ ਬਹੁਤ ਕਹਿ ਕੇ ਗਏ ਸੀ ਕਿ ਆਪਰੇਸ਼ਨ ਪ੍ਰਹਾਰ ਬਹੁਤ ਵਧੀਆ ਗਿਆ ਦੂਜੇ ਦੀ ਸ਼ੁਰੂਆਤ ਹੋ ਗਈ ਹੈ ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ ਕੀ ਲੱਗਦਾ ਪ੍ਰਹਾਰ 2 ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਮੈਂ ਪੰਜਾਬ ਸਰਕਾਰ ਦੀ ਇੱਥੇ ਆਵਜੀ ਦੇ ਸਾਰਿਆਂ ਦੇ ਸਾਹਮਣੇ ਬਚਨ ਬੰਤਾ ਨੂੰ ਦਰਸਾ ਰਿਹਾ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ ਕ੍ਰਾਈਮ ਪ੍ਰਹਾਰ 2 ਪ੍ਰਹਾਰ 1 ਬਹੁਤ ਕਾਮਯਾਬ ਰਿਹਾ ਸਾਡਾ ਪ੍ਰਹਾਰ 2 ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ ਮਤਲਬ ਅਸੀਂ ਕਵਾਂਗੇ ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ ਹਲੇ ਸਾਰੇ ਅੰਕੜੇ ਇਕੱਠੇ ਹੋਣਗੇ ਉਦਾਂ ਡੀਜੀਪੀ ਸਾਹਿਬ ਹੀ ਕੱਲ ਉਹਨਾਂ ਤੋਂ ਹੈੱਡਕੁਆਰਟਰ ਤੋਂ ਹੀ ਅੰਕੜੇ ਜਾਰੀ ਹੋਣਗੇ ਸਾਡੇ ਇੱਥੇ ਕਾਫੀ ਅਰੈਸਟਾਂ ਹੋਈਆਂ ਅਸੀਂ ਜਿੱਥੇ ਵੀ ਅ ਇਹ ਜਿਹੜੇ ਗਲਤ ਅਨਸਾਰ ਲੁਕੇ ਹੋਣਗੇ ਪਤਾਲ ਚ ਹੋਣ ਉਹਨਾਂ ਉੱਥੋਂ ਲੱਭ ਲਿਆਵਾਂਗੇ ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ ਕਾਨੂੰਨ ਦੇ ਹੱਥ ਹੋਂਾਂ ਤੱਕ ਪਹੁੰਚਣਗੇ ਬਾਹਰ ਜਿੱਥੇ ਬੈਠੇ ਆ ਜੜੀ ਵਿਧੀ ਵਿਵਧਾਨ ਹੁੰਦਾ ਹੈ ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਕਿਸ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ ਆ ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਡਾਈਟ ਡਿਪੋਰਟ ਜਿਸ ਤਰ੍ਹਾਂ ਵੀ ਕੋਈ ਯਹੀਲਾ ਵਸੀਲਾ ਹੋਏਗਾ ਅਸੀਂ ਲਾਫੁਲ ਤਰੀਕੇ ਨਾਲ ਸਾਰਾ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਮੈਂ ਇਹ ਅਪੀਲ ਕਰਾਂਗਾ ਜਿਹੜੇ ਗੁੰਮਰਾਹ ਹੋਏ ਨੌਜਵਾਨਾਂ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਾ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜੇ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨ ਤੱਕ ਨਹੀਂ ਕਰਨਾ ਚਾਹੁੰਦਾ ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਫਰਜੀ ਪਾਸਪੋਰਟਾਂ ਤੇ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ ਆਪਣਾ ਜਿਹੜਾ ਗੰਦੇ ਨਪਾਕ ਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗਮਰਾਹ ਕਰ ਲੈਣੇ ਕਰ ਰਹੇ ਨੇ ਮੈਂ ਨੌਜੋਨਾਂ ਨੂੰ ਅਪੀਲ ਕਰਾਂਗਾ ਮੇਨ ਸਟ੍ਰੀਮ ਦੇ ਵਿੱਚ ਆਓ ਪੰਜਾਬ ਪੁਲਿਸ ਵਚਨ ਬੰਦ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ क्राइम ਨੂੰ ਡੀਲ ਕਰਨ ਲਈ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਉਹਨਾਂ ਨੂੰ ਲਿਆਉਣ ਵਾਸਤੇ ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿਤੋਂ ਤੱਕ ਕਾਮਯਾਬੀ ਤੁਹਾਨੂੰ ਮਿਲਦੀ ਹੈ ਮੈਂ ਆਪ ਜੀ ਨੂੰ ਜਵੇਂ ਦੱਸਿਆ ਕਿ ਅਸੀਂ ਜਿਹੜਾ ਸੀਬੀਏ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ ਜਿਹੜਾ ਜਿਹਦੇ ਵਿੱਚ ਰੈਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ ਆਪਣੇ ਜਿਹੜੇ ਬਾਹਰ ਬੈਠੇ ਨੇ ਜਿਹੜੇ ਕਈ ਅਸੀਂ ਰਿਪੋਰਟ ਕਰਕੇ ਲਿਆਏ ਹੈਗੇ ਆ ਐਕਸਟਰਾ ਡਾਈਟ ਐਕਸਿਡੀਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਸਰ ਤੋਂ ਲੇਡੀਜ਼ ਵੀ ਹੈ ਸਰ ਇਹਦੇ ਵਿੱਚ ਲੇਡੀਜ਼ ਇਨਵੋਲ ਹੋ ਰਹੀਆਂ ਪਿੰਡੀਆਂ ਸਿੱਧਾ ਦੂਦਰ ਰਾਣੀ ਖਾਣੀ ਕੱਲ ਪੜੀਆਂ ਨਹੀਂ ਆਈ ਨਹੀਂ ਇਹਦੇ ਵਿੱਚ ਨਹੀਂ ਨਹੀਂ ਇਹਦੇ ਵਿੱਚ ਨਹੀਂ ਮੈਂ ਬਿਲਕੁਲ ਤੁਸੀਂ ਕਹਿ ਰਹੇ ਨੇ ਲੇਡੀਜ਼ ਵੀ ਇਨਵੋਲ ਹੋ ਰਹੀਆਂ ਇੰਨਾ ਕੰਮ ਮੈਂ ਤਾਂ ਨਹੀਂ ਕਿਹਾ ਲੇਡੀਜ਼ ਕਿਸੇ ਨਹੀਂ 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 ਸਰ ਬਰਾਮਦਗੀ ਨਹੀਂ ਹੋਈ ਨਹੀਂ ਪਰ ਮੈਂ ਤਾਂ ਨਹੀਂ ਕੋਈ ਕਹ ਇੱਥੇ ਲੇਡੀਜ਼ ਬਸ ਹੋਈ ਹੈ ਬਰਾਮਦਗੀ ਹੋਈ ਹੈ ਜੀ ਕੋਈ ਬਰਾਮਦਗੀ ਹੋਈ ਹਾਂ ਇਸ ਦੇ ਵਿੱਚ ਇਹਦਾ ਕੋਈ ਇੱਕ ਹਲੇ ਤਾਂ ਪਿਸਟਲ ਹੈਗੀ ਆ ਉਹ ਸਾਰੀ ਜਾਂਚ ਚੱਲੀ ਚੱਲੀ ਹੈ ਮੈਂ ਤੁਹਾਨੂੰ ਦੱਸਿਆ ਇੱਕ ਪਿਸਟਲ ਹਲੇ ਬਰਾਮਦ ਹੋਈ ਹੈ ਤੇ ਇੱਕ ਜਿਹੜੀ ਉਹ ਕਹਿ ਰਿਆ ਸੀ ਮਲਕੋਈ ਹੈ ਇੱਥੇ ਤੇ ਚਾਰ ਖੋਲ ਹਲੇ ਨਜ਼ਰ ਆ ਰਹੇ ਨੇ ਕਿਉਂਕਿ ਹਨੇਰਾ ਹੈ ਫਰਿਆ ਸਾਰੀ ਫ੍ਰੈਂਸਿਕ ਇਹਦੀ ਗਹਿਣ ਜਾਂਚ ਕਰੇਗੀ ਸੀਨ ਆਫ ਕ੍ਰਾਈਮ ਦੀ ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ ਇੱਥੇ ਮੈਂ ਰੀ ਰਿਪੋਰਟ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਆ ਜਿਹੜਾ ਕੋਟਲੀ ਅੰਬ ਦਾ ਹੈਗਾ ਉਹ ਆਪਣਾ ਥਾਣਾ ਜਨਾਲੇ ਦਾ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਅਤੇ ਉਸ ਨੂੰ ਨੀਲੇ ਹਸਪੀਟਲ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਧੰਨਵਾਦ ਥੈਂਕ ਯੂ ਸਰ